ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ। ਅੱਜ ਮੈਂ ਤੁਹਾਡੇ ਲਈ ਇੱਕ ਮਿੰਨੀ ਬਲੌਗ ਬਣਾ ਕੇ ਪਾਉਣੀ ਆ। ਤੁਹਾਡੇ ਲਈ ਇੰਨੀ ਫਾਇਦੇਮੰਦ ਇਹ ਚੀਜ਼ ਹੈ, ਥੋੜ੍ਹੀ ਜਿਹੀ ਪਾਉਂਗੀ, ਛੋਟੀ ਜਿਹੀ ਵੀਡੀਓ ਆ। ਤਾਂ ਮੇਰੇ ਕੋਲੇ ਮੋਰਿੰਗਾ ਪਾਊਡਰ ਸੁਕਾਇਆ ਹੋਇਆ, ਜਾਣੀ ਕਿ ਮੈਂ ਸੁਕਾ ਕੇ ਪਹਿਲਾਂ ਰੱਖ ਰੱਖਿਆ, ਭਰਿਆ ਸੀ ਡੱਬਾ, ਮੈਂ ਅੱਧਾ ਖਾ ਗਈ। ਅਤੇ ਹੁਣ ਇਹਦੇ ਜੇ ਮੈਂ ਤੁਹਾਨੂੰ ਬੈਨੀਫਿਟ ਦੱਸਾਂ ਨਾ, ਤੇ ਮੈਨੂੰ ਖੁਦ ਨੂੰ ਵੀ ਨਹੀਂ ਪਤਾ, ਮੈਥੋਂ ਉੱਠਿਆ ਤੱਕ ਨਹੀਂ ਸੀ ਜਾਂਦਾ। ਜਿਹੜੀਆਂ ਅੰਗਰੇਜ਼ੀ ਦਵਾਈਆਂ ਸੀ ਮੈਂ ਬਹੁਤ ਵਰਤੀਆਂ ਸੀਗੀਆਂ, ਢੂਹੀ ਇੰਨੀ ਦੁਖਦੀ ਸੀ, ਮੇਰੀ ਜਾਨ ਨਿਕਲਦੀ ਸੀ। ਅਤੇ ਮੈਂ ਬੈਠੀ ਬੈਠੀ ਨੇ ਸੋਚਿਆ, ਸਾਡੇ ਸਾਹਮਣੇ ਦੋ ਤਿੰਨ ਬੂਟੇ ਆ ਇਹਦੇ, ਮੋਰਿੰਗਾ ਵੀ ਕਹਿ ਦਿੰਦੇ ਆ ਇਹਨੂੰ ਅਤੇ ਇਹਨੂੰ ਸੁਹਾਂਜਣਾ ਵੀ ਕਹਿ ਦਿੰਦੇ ਆ। ਅਤੇ ਮੈਂ ਉੱਥੋਂ ਬੈਠੀ ਬੈਠੀ ਨੇ ਸੋਚਿਆ ਇੱਕ ਦਿਨ ਤੋੜ ਕੇ, ਮੈਂ ਕਿਹਾ ਪਾਊਡਰ ਬਣਾ ਕੇ ਖਾ ਕੇ ਦੇਖ ਲਈਏ ਤੇ ਕਿਹੜਾ ਜ਼ੋਰ ਲੱਗਦਾ। ਅਤੇ ਐਡੀ ਵਧੀਆ ਇਹ ਚੀਜ਼ ਨਿਕਲੀ, ਤੁਸੀਂ ਸੋਚ ਨਹੀਂ ਸਕਦੇ। ਇਹਨੂੰ ਬਣਾਉਣ ਦਾ ਸੌਖਾ ਤਰੀਕਾ ਆਹ ਦੇਖੋ, ਮੈਂ ਤੋੜ ਕੇ ਲਈ ਆ, ਹੁਣ ਇਹ ਗਿੱਲੇ ਆ, ਤੋੜ ਕੇ ਲਈ ਆ। ਇਹਨਾਂ ਨੂੰ ਮੈਂ ਵੀ ਛਾਂਟ ਕੇ ਤੇ ਹੁਣ ਮੈਂ ਇਹਨਾਂ ਨੂੰ ਸੁਕਾਉਂਗੀ, ਸੁਕਾਉਂਗੀ ਆ ਮੰਜੇ 'ਤੇ ਵੀ ਆਹ ਸਾਵੇਂ ਸੁਕਾਉਂਗੀ, ਧੁੱਪੇ ਇਹਨਾਂ ਨੂੰ ਬਿਲਕੁਲ ਨਹੀਂ ਪਾਉਣਾ। ਆਹ ਕੱਪੜਾ ਵਿਛਾਈ ਬੈਠੀ ਮਲ ਮਲ ਦਾ, ਇਹ ਦੋ ਤਿੰਨ ਦਿਨਾਂ 'ਚ ਸੁੱਕ ਕੇ ਜਮਾਂ ਇਹੋ ਜਿਹਾ ਪਾਊਡਰ ਬਣ ਜਾਣਗੇ ਜਿਹੜਾ ਆਹ ਸੀ ਮੇਰੇ ਕੋਲ। ਤੁਸੀਂ ਕੀ ਵੇਖੋ, ਮੈਨੂੰ ਨਹੀਂ ਪਤਾ ਲੋਕ ਕਿਵੇਂ ਲੈਂਦੇ ਆ, ਮੈਂ ਤਾਂ ਆਪਦੇ ਐਕਸਪੀਰੀਅੰਸ ਆਪ ਹੀ ਕਰਦੀ ਰਹਿੰਦੀ ਹਾਂ। ਮੈਂ ਇਹ ਮਤਲਬ ਲੱਸੀ ਦਹੀਂ ਦੇ ਵਿੱਚ ਵੀ ਘੋਲ ਕੇ ਪੀ ਲੈਂਦੀ ਹਾਂ। ਉਹ ਸੌਰੀ ਜੀ, ਵਿੱਚ ਦੀਪੂ ਦਾ ਫੋਨ ਆ ਗਿਆ ਸੀ, ਮੈਨੂੰ ਕੱਟਣਾ ਪੈ ਗਿਆ। ਕੁਛ ਵੀ ਨਹੀਂ ਕਰਨਾ ਇਹ 'ਚ, ਕੋਈ ਇਹ ਤਾਂ ਲੰਮਾ ਚੌੜਾ ਕੰਮ ਨਹੀਂ। ਇਹਨੂੰ ਮੈਂ ਧੋ ਕੇ ਸੁਕਾਉਂਗੀ, ਸੁਕਾ ਕੇ ਇਹਨੂੰ ਮੈਂ ਪਾਊਡਰ ਪੀਸ ਕੇ ਬਣਾਉਂਗੀ। ਅਤੇ ਮੈਂ ਇਹਨੂੰ ਲੈਂਦੀ ਹਾਂ ਜੀ ਅੱਧਾ ਕੁ ਚਮਚਾ, ਸਵੇਰੇ ਲੱਸੀ ਨਾਲ ਵੀ ਲੈ ਲੈਂਦੀ ਹਾਂ, ਦਹੀਂ 'ਚ ਘੋਲ ਕੇ ਵੀ ਖਾ ਲੈਂਦੀ ਹਾਂ ਅਤੇ ਪਾਣੀ ਨਾਲ ਵੀ ਲੈ ਲੈਂਦੀ ਹਾਂ। ਤੁਸੀਂ ਇਹਨੂੰ ਜਿਵੇਂ ਮਰਜ਼ੀ ਲੈ ਸਕਦੇ ਹੋ ਵੀ ਜਿਵੇਂ ਤੁਹਾਡਾ ਪਰ ਵੈਸੇ ਤਾਂ ਤੁਸੀਂ ਇਹਨੂੰ ਦੋ ਟਾਈਮ ਵੀ ਲੈ ਸਕਦੇ ਹੋ, ਮੈਂ ਤਾਂ ਇੱਕ ਟਾਈਮ ਹੀ ਲੈ ਰਹੀ ਹਾਂ, ਹੁਣ ਦੋ ਟਾਈਮ ਹੌਲੀ ਹੌਲੀ ਕਰਨ ਦੀ ਸੋਚ ਰਹੀ ਹਾਂ। ਪਹਿਲਾਂ ਮੈਂ ਇੱਕ ਚਮਚਾ ਤਾਂ ਲੈ ਕੇ ਦੇਖਿਆ ਸੀ ਵੀ ਕਿਵੇਂ ਆ। ਤੁਸੀਂ ਯਕੀਨ ਮੰਨਿਓ, ਮੈਨੂੰ ਇੰਨਾ ਫਰਕ ਪਿਆ, ਇੰਨਾ ਫਰਕ ਪਿਆ ਵੀ ਜਿਹੜਾ ਕਿ ਮੇਰੇ 'ਚ ਸੁਸਤੀ ਹੁੰਦੀ ਸੀ ਨਾ, ਮੈਥੋਂ ਉੱਠਿਆ ਨਹੀਂ ਸੀ ਜਾਂਦਾ ਸੁਬਾਹ, ਅਤੇ ਮੇਰਾ ਉੱਠਣ ਦਾ ਰੂਟੀਨ ਵੀ ਬਣ ਗਿਆ ਅਤੇ ਬਹੁਤ ਵਧੀਆ ਲੱਗਿਆ ਮੈਨੂੰ, ਬਹੁਤ ਜ਼ਿਆਦਾ ਵਧੀਆ ਲੱਗਿਆ ਇਹ ਚੀਜ਼। ਤਾਂ ਤੁਹਾਨੂੰ ਕਹਿਣੀ ਹੈ, ਸਸਤਾ ਗਾ, ਕਿਤੇ ਵੀ ਇਹ ਬੂਟਾ ਤੁਸੀਂ ਖੜ੍ਹਾ ਹੋਊਗਾ ਤੋੜ ਕੇ ਇਹਨੂੰ ਘਰੇ ਬਣਾ ਲਓ, ਇਹਦਾ ਕੋਈ ਰੁਪਈਆ ਵੀ ਨਹੀਂ ਲੱਗਦਾ, ਫਰੀ 'ਚ ਇਹ ਸਾਰੇ ਰੋਗਾਂ ਦਾ ਇਲਾਜ ਹੈ। ਸੁਣਦੀ ਸੀ ਪਹਿਲਾਂ ਮੈਂ ਵੀਡੀਓ ਲੋਕਾਂ ਤੋਂ ਵੀ ਇਹਦਾ ਆਹ ਇਲਾਜ ਆ, ਆਹ ਇਲਾਜ, ਮੈਂ ਕਹਿੰਦੀ ਕੀ ਇਲਾਜ ਹੋਊਗਾ। ਹੁਣ ਖਾਂਦੀ ਹਾਂ ਅਤੇ ਹੁਣ ਪਤਾ ਲੱਗਿਆ ਵੀ ਸਰੀਰ ਨੂੰ ਪਤਾ ਲੱਗ ਰਿਹਾ ਮੇਰੇ ਨੂੰ, ਭੁੱਖ ਲੱਗਣ ਵੀ ਲੱਗ ਗਈ ਮੈਨੂੰ, ਅਤੇ ਵੀ ਮਤਲਬ ਜਿਹੜੇ ਅੱਖਾਂ ਚਿਪ ਚਿਪ ਕਰਦੀਆਂ ਸੀ ਉਹ ਵੀ ਠੀਕ ਹੋਈਆਂ। ਬਹੁਤ ਵਧੀਆ ਚੀਜ਼ ਹੈ ਸੁਹਾਂਜਣਾ, ਜ਼ਰੂਰ ਖਾਓ। ਸੋ ਮੇਰੀ ਵੀਡੀਓ 'ਚ ਕੋਈ ਵੀ ਤੁਹਾਨੂੰ ਗਲਤ ਚੀਜ਼ ਲੱਗੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਹ ਸੌਰੀ, ਮੇਰੀ ਵੀਡੀਓ ਨਾ ਵਿੱਚ ਦੀ ਬਹੁਤ ਵਾਰੀ ਕੱਟੀ ਜਾਂਦੀ ਹੈ ਜੀ, ਦੀਪੂ ਦੇ ਫੋਨ ਆ ਜਾਂਦਾ ਕਿਉਂਕਿ ਖੇਤ ਕੈਵਟੀ ਜੀ ਕਰ ਰਹੇ ਆ, ਅਤੇ ਉਸ ਕਰਕੇ ਵੀਡੀਓ ਦੇ ਮੈਂ ਵਿੱਚ ਨਾ ਮੈਨੂੰ ਕੁਛ ਨਾ ਕੁਛ ਛੱਡਣਾ ਪੈ ਜਾਂਦਾ, ਮੈਂ ਭੁੱਲ ਜਾਂਦੀ ਹਾਂ। ਮੈਂ ਤੁਹਾਨੂੰ ਇਹੀ ਗੱਲ ਦੱਸਣਾ ਚਾਹੁੰਦੀ ਸੀ ਵੀ ਇਹ ਸੁਹਾਂਜਣਾ ਫਰੀ ਦਾ, ਥਾਂ ਥਾਂ 'ਤੇ ਸੁਹਾਂਜਣੇ ਦੇ ਬੂਟੇ ਲੱਗੇ ਹੋਏ ਆ। ਘਰੇ ਪੱਤੇ ਛਾਂਟ ਕੇ, ਧੋ ਕੇ, ਸੁਕਾ ਕੇ, ਸਾਵੇਂ ਸੁਕਾਉਣੇ ਆ, ਪਾਊਡਰ ਬਣਾ ਕੇ ਰੱਖੋ। ਕਿਸੇ ਨੂੰ ਵੀ ਤੁਸੀਂ ਇਹ ਦੇ ਸਕਦੇ ਹੋ, ਕਿਸੇ ਨੂੰ ਵੀ। ਇਹਦੇ ਵਿੱਚ ਇਹਦਾ ਕੋਈ ਸਾਈਡ ਇਫੈਕਟ ਨਹੀਂ ਆ ਕਿਸੇ ਵੀ ਚੀਜ਼, ਕਿਸੇ ਵੀ ਪ੍ਰਤੀ। ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਸੀ ਵੀ ਮੇਰੀ ਕਮਾਲ ਦੇ ਮੈਨੂੰ ਮਤਲਬ ਆਪਣੇ ਸਰੀਰ 'ਚ ਦਿਸ ਰਿਹਾ ਵੀ ਮੈਂ ਲੋਕਾਂ ਦੇ ਖੇਤ।
ਵੀ ਪਹਿਲਾਂ ਮੈਂ ਲੋਕਾਂ ਨੂੰ ਸੁਣਦੀ ਹੁੰਦੀ ਵੀ ਸੁਹਾਂਜਣੇ, ਮੈਂ ਕਹਿੰਦੀ ਉਹੀ ਮਾਰੀ ਜਾਂਦੇ ਲੋਕ, ਤੇ ਖੁਦ ਖੁਦ ਇੱਕ ਨੂੰ ਮੈਂ ਖੁਦ ਢੂਹੀ ਦੀ ਤਕਲੀਫ ਕਰਕੇ ਨਾ, ਮੈਂ ਸਾਡੇ ਸਾਹਮਣੇ ਬੂਟਾ ਸੀ, ਮੈਂ ਤੋੜ ਕੇ ਬਸ ਇਹਨੂੰ ਵਰਤਣ ਬਹਿ ਗਈ ਬਿਨਾਂ ਸੋਚੇ ਸਮਝੇ। ਮੈਂ ਕਿਹਾ ਦੇਖਦੇ ਹਾਂ ਫਾਇਦੇ ਕੀ ਆ। ਤੁਸੀਂ ਫਾਇਦੇ ਜਾਣ ਕੇ ਕਮਾਲ ਹੀ ਮੰਨ ਜਾਓਗੇ। ਅੱਖਾਂ ਦਾ ਚਿਪਚਿਪਾ ਦੂਰ ਹੋ ਗਿਆ, ਸਵੇਰੇ ਉੱਠਿਆ ਨਹੀਂ ਸੀ ਜਾਂਦਾ, ਮੇਰੇ 'ਚ ਸ਼ਕਤੀ ਨਹੀਂ ਸੀਗੀ, ਉਹ ਮੇਰੇ 'ਚ ਬਾਡੀ 'ਚ ਐਕਟਿਵ ਹੋਣ ਲੱਗ ਗਈ। ਮੈਂ ਵੀ ਜਿਹੜਾ ਖਾਣਾ ਖੂਣਾ ਬਣਾਉਣਾ ਤਾਂ ਮੈਂ ਭੁੱਲੀ ਬੈਠੀ ਸੀ, ਮੈਥੋਂ ਗਰਮੀ ਨਹੀਂ ਸੀ ਕੱਟੀ ਦੀ, ਐਂ ਦਮ ਚੜ੍ਹਨ ਲੱਗ ਜਾਂਦਾ ਸੀ। ਖਾਣਾ ਬਣਾ ਰਹੀ ਹਾਂ ਹੁਣ ਮੈਂ, ਸੁਬਾਹ ਦਾ ਖਾਣਾ ਮੈਂ ਬਣਾਉਣੀ ਆ, ਸ਼ਾਮ ਦਾ ਬੇਟੀ ਬਣਾਉਂਦੀ ਆ। ਕੋਈ ਆ ਜੇ ਕਰ ਜੇ, ਚਾਹ ਪਾਣੀ ਵੀ ਪਿਆਉਣੀ ਆ, ਤੇ ਵੀ ਕੱਪੜੇ ਵਾਲੇ ਆ ਜਾਣ, ਕੱਪੜਾ ਵੀ ਦਿਖਾਉਣੀ ਆ। ਅੱਗੇ ਦੀਪੂ ਦਿਖਾਉਂਦਾ ਸੀ, ਵੀ ਮੇਰੇ 'ਚ ਹਿੰਮਤ ਹੀ ਨਹੀਂ ਸੀ ਵੀ ਮੈਂ ਬਹਿ ਕੇ ਉੱਠ ਖੜ੍ਹਾਂ, ਵੀ ਇੰਨਾ ਜ਼ਿਆਦਾ ਸਰੀਰ ਮੇਰਾ ਡਾਊਨ ਹੋ ਚੁੱਕਿਆ ਸੀ। ਪਤਾ ਨਹੀਂ ਭਾਈ ਇਹਦੇ ਵਿੱਚ ਕੀ ਕੁਛ ਆ, ਜਾਣਕਾਰੀ ਤਾਂ ਮੈਨੂੰ ਇਹਦੇ ਬਾਰੇ ਹੈ ਨਹੀਂ, ਮੈਂ ਝੂਠ ਮਾਰਾਂ ਵਿੱਚ ਕੈਲਸ਼ੀਅਮ ਆ ਕਿ ਕੀ ਚੀਜ਼ ਆ, ਕੁਛ ਨਹੀਂ। ਲੋਕਾਂ ਤੋਂ ਸੁਣਿਆ ਸੀ ਵੀ ਇਹਦੇ ਫਾਇਦੇ ਆ, ਹੁਣ ਵਰਤਿਆ, ਹੁਣ ਪਤਾ ਲੱਗਿਆ ਇਹਦੇ ਫੁੱਲ ਫਾਇਦੇ ਆ। ਫਰੀ 'ਚ ਹੈ, ਜਿਹੜੇ ਮਰਜ਼ੀ ਰੋਗ ਵਾਲਾ ਖਾਓ, ਤੁਹਾਨੂੰ ਤਕਰੀਬਨ ਦਸ ਕੁ ਦਿਨਾਂ 'ਚ ਪਤਾ ਲਾ ਦੂ। ਦਸ ਦਿਨਾਂ 'ਚ ਤੁਹਾਨੂੰ ਪਤਾ ਲੱਗਣ ਲੱਗ ਜੂ ਵੀ ਇਹ ਤੁਹਾਡੀ ਬਾਡੀ ਦੇ ਵਿੱਚ ਕੀ ਕੁਛ ਕਰ ਰਿਹਾ। ਸੋ ਜ਼ਰੂਰ ਖਾਓ ਸੁਹਾਂਜਣਾ, ਇਹਨੂੰ ਮੁਰਿੰਗਾ ਵੀ ਕਹਿ ਦਿੰਦੇ ਆ। ਮੈਂ ਤਾਂ ਅੱਧਾ ਕੁ ਚਮਚਾ ਖਾਲੀ ਪੇਟ, ਖਾਲੀ ਨਹੀਂ ਸੌਰੀ, ਚਾਹ ਤੋਂ ਬਾਅਦ ਲੈਣੀ ਹੁੰਦੀ ਹਾਂ ਜਦੋਂ ਯੋਗਾ ਯਾਗਾ ਕਰ ਹਟਦੀ ਹਾਂ, ਤੇ ਹੁਣ ਮੈਂ ਸ਼ਾਮ ਨੂੰ ਵੀ ਲਿਆ ਕਰੂੰਗੀ ਕਿਉਂਕਿ ਮੈਨੂੰ ਤੇ ਬੈਨੀਫਿਟ ਨਜ਼ਰ ਆਉਣ ਲੱਗ ਗਏ। ਸੋ ਵਰਤਿਓ ਜ਼ਰੂਰ, ਸਸਤਾ ਤੇ ਫ੍ਰੀ ਦਾ ਇਲਾਜ।